ਹਾਂਜੀ, ਜਸ਼ਨ ਆ ਗਿਆ ਬਠਿੰਡਿਓਂ ਕਲਾਸ ਲਾ ਕੇ ਆਪਦੀ। ਉਤਰੀ ਉਤਰੀ ਉਤਰੀ। ਕੀ ਹੈ ਨਾ ਵੀ ਇਹ? ਕੀ ਹੈ? ਦੱਸ ਤਾਂ ਦੇ। ਲੈ, ਮੈਨੂੰ ਕਹਿਣਾ ਨਹੀਂ ਆਉਂਦਾ, ਫਿਰ ਮੈਂ ਕੁਛ ਹੋਰ ਕਹਿ ਦੂੰ। ਅੱਛਾ, ਆਹੋ, ਮੈਂ ਤਾਂ ਕਹਿੰਦੀ ਨੇ ਆਲੂ ਵਾਲੇ ਚਿਪਸ ਜਿਹੇ ਹਨਾ। ਤੇ ਆਹ ਬਰਗਰ ਹੈਗਾ ਤੇ ਆਹ ਲੈ ਕੇ ਆਇਆ ਹੈਗਾ, ਕਿਉਂਕਿ ਉਹਨੂੰ ਪਤਾ ਮੰਮੀ ਨੂੰ ਆਹ ਬਾਹਲੇ ਪਸੰਦ ਹੈਗੇ। ਤੇ ਉਹਨੂੰ ਮੈਂ ਹੁਣ ਬਣਾ ਕੇ ਦਿੰਨੀ ਹੈਗੀ ਮਤੀਰਾ ਸ਼ੇਕ। ਕਿਉਂ? ਲਓ ਜੀ, ਆਪਾਂ ਨੇ ਮਤੀਰਾ ਸ਼ੇਕ ਬਣਾਉਣਾ ਗਾ, ਉਹਦੇ ਵਾਸਤੇ ਮੈਂ ਮਤੀਰਾ ਵੀ ਕੱਟ ਕੇ ਇਹਦੇ ਵਿੱਚ ਪਾ ਲਿਆ। ਇਹਨੂੰ ਕਰ ਦਾਂਗੇ ਬੰਦ। ਹਲ ਥੋੜ੍ਹੀ ਜਿਹੀ ਮੈਂ ਪਾਈ ਹੈ ਖੰਡ ਤੇ ਥੋੜ੍ਹੀ ਜਿਹੀ ਪਾਈ ਹੈ ਮਲਾਈ, ਡੇਢ ਕੁ ਚਮਚਾ। ਤਿਆਰ। ਹੁਣ ਮੈਂ ਪਾ ਦੂੰਗੀ ਇਹਨੂੰ ਗਲਾਸ 'ਚ। ਗੂੰਦ ਕਤੀਰਾ ਮੈਂ ਭਿਉਂਤਾ ਨਹੀਂ ਗਾ, ਮੈਂ ਭੁੱਲ ਗਈ। ਜਸ਼ਨ ਵਾਸਤੇ ਬਣਾਉਣਾ ਮੈਂ ਰੋਜ਼। ਲੈ ਜਸ਼ਨ।
ਮੈਨੂੰ ਬਹੁਤ ਸੋਹਣੀਆਂ ਲੱਗੀਆਂ ਸ਼ਰਟ।
ਲੈ ਪੁੱਤਰ।
Thank you.
ਇਹਦੇ ਤੇ ਰੱਖ ਲੈ, ਇਹਦੇ ਤੇ ਇਹਦੇ ਤੇ ਰੱਖ ਲੈ, ਪੀ ਲੈ ਚਮਚੇ।
ਬਸ।
ਹਾਂਜੀ, ਸਬਜ਼ੀ ਆਪਾਂ ਨੇ ਕੱਟ ਕੇ ਧੋ ਕੇ ਚੰਗੀ ਤਰ੍ਹਾਂ ਤੇ ਰੱਖਤੀ। ਪਹਿਲਾਂ ਮੈਂ ਧੋ ਦੂੰਗੀ ਭਾਂਡੇ, ਫਿਰ ਮੈਂ ਲਾਉਂਗੀ ਤੜਕਾ। ਹਾਂਜੀ, ਆਲੂ ਗੋਭੀ ਦੀ ਸਬਜ਼ੀ ਨੂੰ ਹੁਣ ਆਪਾਂ ਲਾਵਾਂਗੇ ਤੜਕਾ ਤੇ ਗੈਸ ਤੇ ਮੈਂ ਕੁੱਕਰ ਰੱਖਤਾ। ਹੁਣ ਆਪਾਂ ਪਹਿਲਾਂ ਤੜਕਾ ਲਾ ਲਈਏ ਫਟਾਫਟ। ਹਾਂਜੀ, ਸਮਾਨ ਵੀ ਆਪਾਂ ਨੇ ਜਿਹੜਾ ਸਬਜ਼ੀ 'ਚ ਪਾਉਣਾ, ਟਮਾਟਰ, ਪਿਆਜ਼ ਤੇ ਹਰੀ ਮਿਰਚ ਤੇ ਅਦਰਕ ਤੇ ਤੇਲ ਆਪਾਂ ਨੇ ਪਾ ਲਿਆ, ਜੀਰਾ ਵੀ ਪਾ ਲਿਆ, ਤੇਜ਼ ਪੱਤਾ ਵੀ। ਹੁਣ ਮੈਂ ਲਾ ਦੂੰਗੀ ਤੜਕਾ।
ਬਣਾ ਤਾਂ ਮੈਂ ਉਹਦੇ ਵਿੱਚ ਵੀ ਲੈਂਦੀ ਆਪਣਾ ਕੜਾਹੀ 'ਚ। ਮੈਂ ਕਿਹਾ ਥੋੜ੍ਹੀ ਜਿਹੀ ਅੱਜ ਕੱਲ੍ਹ ਦੀ ਗੋਭੀ ਥੋੜ੍ਹੀ ਨਾ ਕਰੜੀ ਜਿਹੀ ਹੁੰਦੀ ਹੈ, ਮੈਂ ਕਿਹਾ ਚੱਲ ਐਂ ਥੋੜ੍ਹੀ ਭਾਫ ਜਿਹੀ ਬੰਦ ਕਰਕੇ ਬਣਾ ਲਾਂਗੇ, ਬਣਾ ਦਾਂਗੇ। ਹਾਂਜੀ, ਆਪਣਾ ਮਸਾਲਾ ਵੀ ਭੁੱਜ ਗਿਆ ਚੰਗੀ ਤਰ੍ਹਾਂ। ਵਿੱਚ ਦੀ ਮੈਂ ਨਾ ਫੋਨ 'ਤੇ ਗੱਲ ਕਰਨ ਲੱਗ ਗਈ ਸੀਗੀ। ਹੁਣ ਆਪਾਂ ਪਾ ਦਿਆਂਗੇ ਕੱਟੀ ਹੋਈ ਗੋਭੀ ਤੇ ਆਲੂ। ਹਾਂਜੀ, ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਦੂੰਗੀ। ਹਾਂਜੀ, ਚੰਗੀ ਤਰ੍ਹਾਂ ਆਪਾਂ ਨੇ ਗੋਭੀ ਹਿਲਾਤੀ ਤੇ ਜਿਹੜਾ ਮਸਾਲਾ ਨਾ ਆਪਾਂ ਭੁੰਨਿਆ ਸੀ, ਉਹ ਆਪਣਾ ਮਸਾਲਾ ਸਬਜ਼ੀ ਦੇ ਵਿੱਚ ਜਦੋਂ ਮਿਕਸ ਹੋ ਗਿਆ, ਰਲ ਗਿਆ, ਫਿਰ ਆਪਾਂ ਲੋੜ ਮੁਤਾਬਕ ਪਾਵਾਂਗੇ ਹਲਕਾ ਜਿਹਾ ਪਾਣੀ ਤੇ ਗੋਭੀ ਹੈ ਜਿਹੜੀ ਜਿਹੜੀ ਗੋਭੀ ਦੀ ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ। ਤੇ ਹੁਣ ਨਾਲ ਹੀ ਮੈਂ ਗੁੰਨ ਲੂੰਗੀ ਆਟਾ। ਤੇ ਆਪਾਂ ਨੇ ਰੋਟੀ ਪਾਤੀ। ਗੋਭੀ ਦੀ ਸਬਜ਼ੀ ਦੇਖੋ ਕਿੱਡੀ ਵਧੀਆ ਬਣੀ ਹੈ। ਤੇ ਨਵੀਂ ਫੜਾ ਕੇ ਆਊਗੀ, ਲੈ ਫੜਾਇਆ ਭੱਜ ਕੇ। ਪਾਣੀ ਵੀ ਲੈ ਜੀ ਚੰਗਾ, ਨਮਕ ਬਾਅਦ ਚ ਲੈ ਜੀ। ਅੱਛਾ, ਪਾਣੀ ਥੱਲੜੇ ਚ ਪਿਆ,
ਓਏ ਮੰਮੀ, ਆ ਕੀ ਚਾਕਲੇਟ ਆ?
ਪਤਾ ਨਹੀਂ
ਆ ਤੇ ਮੇਰੀ ਫੇਵਰੇਟ ਆ ਤਾਂ।
ਜਸ਼ਨ ਲੈ ਕੇ ਆਇਆ ਹੋਣਾ, ਮੈਂ ਤਾਂ ਦੇਖੀ ਨਹੀਂ ਸੀ ਪਹਿਲਾਂ। ਇਹਦੇ ਚ ਹਾਂ ਆਹ ਲੈ ਜਾ, ਆਹ ਵਾਲਾ ਪਾਣੀ ਉਹਦਾ ਗਾ। ਫਰਿੱਜ 'ਚ ਵੀ ਥਾਂ ਨਹੀਂ ਗਾ ਕੋਈ ਚੀਜ਼ ਰੱਖਣ ਨੂੰ। ਜਾ ਫੜਾਇਆ। ਹੈਲੋ ਨਵੀ।
किसी रोज मुझे भी मिलेगा मेरा अपना पोकेमॉन पार्टनर।
ਨਵੀ ਦਾ ਟੀਵੀ ਵੀ ਚੱਲ ਪਿਆ, ਜਸ਼ਨ ਨੇ ਚਲਾ ਕੇ ਦਿੱਤਾ, ਰਾਤ ਰੀਚਾਰਜ ਕਰਾ ਕੇ ਦਿੱਤਾ ਸੀਗਾ। ਤੇ ਨਵੀਂ ਸਾਫ ਸਫਾਈ ਤੁਹਾਨੂੰ ਦੱਸਿਆ ਸੀ, ਰੋਜ਼ ਡੇਲੀ ਕਰਵਾਉਂਦੀ ਹੈ ਮੇਰੇ ਨਾਲ। ਕੱਪੜਾ ਸਾਰੇ ਇਹਨੇ ਮਾਰਨਾ ਹੁੰਦਾ, ਉੱਥੇ ਵੀ ਚੀਜ਼ਾਂ ਸਾਰੀਆਂ ਲਾਹ ਕੇ ਫੇਰ ਮਾਰਦੀ ਕੱਪੜਾ। ਤੇ ਚਾਦਰ ਤਾਂ ਮੈਂ ਠੀਕ ਕਰ ਦੂੰਗੀ ਬਾਅਦ ਚ, ਕੰਮ ਮੇਰੇ ਸਾਰੇ ਪਏ ਆ ਹਜੇ, ਝਾੜੂ ਵੀ ਪਿਆ। ਨਵੀਂ ਨਹਾ ਵੀ ਲਈ ਹੈ ਨਾ? ਨਵੀਂ ਨਹਾ ਲਿਆ ਨਾ?
सीक्रेट बेस को क्या हुआ?
ਹਾਂ। ਤੇ ਇੱਧਰ ਤਾਂ ਅਸੀਂ ਆਉਂਦੇ ਹੀ ਨਹੀਂ ਜ਼ਿਆਦਾ, ਇੱਧਰ ਤਾਂ ਇੰਨਾ ਖਰਾਬ ਹੀ ਨਹੀਂ ਹੁੰਦਾ। ਉਹਦੇ ਵਿੱਚ ਪਾਣੀ ਪਾਤਾ ਸੀਗਾ। ਹਾਂ, ਨਵੀ ਦੇ ਡੈਡੀ ਨੇ ਪਾਤਾ ਹੋਊਗਾ ਪਾਣੀ। ਮੈਂ ਬਣਾਉਂਦੀ ਸੀਗੀ ਰੋਟੀ। ਆ ਜਸ਼ਨ ਨੇ ਆਪਦੇ ਡੈਡੀ ਦੀ ਟੀ-ਸ਼ਰਟ ਕਰਕੇ ਦਿੱਤੀ ਸੀ, ਪਰ ਉਹ ਸ਼ਰਟ ਪਾ ਗਏ, ਪ੍ਰੈਸ ਕਰਕੇ ਰੱਖੀ ਪਈ ਆ। ਬਾਕੀ ਮੇਰਾ ਸਾਰਾ ਕੰਮ ਹਜੇ ਪਿਆ ਵੀ, ਬਾਅਦ ਚ ਕਰਦੀ ਹਾਂ ਲੋਟ ਇਹਨੂੰ। ਕਣਕ ਬਾਹਰ ਸੁੱਕਣੀ ਪਾਉਣੀ ਹੈ ਹਜੇ, ਰਾਤ ਹਨੇਰੀ ਆ ਗਈ ਸੀ ਤਾਂ ਕਰਕੇ ਇੱਥੇ ਚੱਕ ਕੇ ਲੈ ਆਂਦੀ ਸੀ। ਤੇ ਮੈਂ ਬਣਾਉਣ ਲੱਗਦੀ ਸੀ ਰੋਟੀ ਤੇ ਮੈਂ ਗੈਸ ਚੱਲਦਾ ਛੱਡ ਗਈ। ਮੈਂ ਕਿਹਾ ਚੱਲ ਮੈਂ ਆ ਕੇ ਬਣਾਉਂਦੀ ਹਾਂ ਰੋਟੀ, ਪਹਿਲਾਂ ਮੈਂ ਕਿਹਾ ਮੈਂ ਵੀਡੀਓ ਚਲਾ ਲਾਂ। ਤੇ ਭਾਂਡੇ ਆਪਾਂ ਨੇ ਮਾਂਜਤੇ, ਦੁੱਧ ਵਾਲੇ ਭਾਂਡੇ ਆ ਜਿਹੜੇ ਦੁੱਧ ਲੈ ਕੇ ਆਏ ਜਸ਼ਨ ਹੁਣੀ, ਉਹੀ ਹੈਗੇ। ਤੇ ਇੱਕ ਆਟੇ ਵਾਲਾ ਧਾਮਾ, ਬਾਕੀ ਆਪਾਂ ਨੇ ਧੋਤੇ ਸਾਰੇ ਭਾਂਡੇ। ਤੇ ਦੁੱਧ ਹਜੇ ਗਰਮ ਇੱਧਰਲਾ ਵੀ ਕਰਨਾ ਆ, ਮੈਂ ਗਾਂ ਵਾਲਾ ਦੁੱਧ ਗਰਮ ਧਰਤਾ। ਤੇ ਪਹਿਲਾਂ ਆਪਾਂ ਬਣਾ ਲਈ ਫਟਾਫਟ ਰੋਟੀ।
ਹਾਂਜੀ, ਰੋਟੀ ਆਪਾਂ ਨੇ ਬਣਾ ਲਈ ਤੇ ਦੁੱਧ ਵੀ ਗਰਮ ਹੋ ਗਿਆ। ਆਹ ਵਾਲਾ ਰਹਿ ਗਿਆ ਇੱਧਰ ਤੇ ਇਹਦੇ 'ਚ ਤਾਂ ਦਹੀਂ ਹੈਗੀ। ਹੁਣ ਅਸੀਂ ਪਹਿਲਾਂ ਖਾਵਾਂਗੇ ਰੋਟੀ। ਰੋਟੀ ਖਾਣ ਤੋਂ ਬਾਅਦ ਫਿਰ ਮੈਂ ਮਾਂਜੂੰਗੀ ਭਾਂਡੇ, ਨਾਲੇ ਕਰੂੰਗੀ ਸਾਫ਼ ਸਫਾਈ। ਹਾਂਜੀ, ਗਰਮੀ ਬਹੁਤ ਹੈਗੀ, ਇਸ ਕਰਕੇ ਮੈਂ ਹੁਣ ਥੋੜ੍ਹੀ ਨਾ ਪੱਖੇ ਨਾਲ ਪਸੀਨਾ ਸੁਕਾ ਲਾਂ, ਨਾਲ ਮੈਂ ਇੱਧਰ ਪਲੱਗ ਲਾ ਦੂੰਗੀ, ਬਾਅਦ 'ਚ ਦੁੱਧ ਗਰਮ ਹੋ ਜਾਊਗਾ। ਕੱਲ੍ਹ ਅਸੀਂ ਪਾਉਣ ਗਏ ਸੀਗੇ ਵੋਟ ਤੇ ਕੱਲ੍ਹ ਮੈਂ ਵੀਡੀਓ ਕੋਈ ਬਣਾਈ ਨਹੀਂ ਗੀ। ਤੇ ਰਾਤ ਜਸ਼ਨ ਤੇ ਜਸ਼ਨ ਦੇ ਡੈਡੀ ਨੇ ਧੋਤੀ ਗੱਡੀ, ਕਿਉਂਕਿ ਹਨੇਰੀ ਬਾਹਲੀ ਆ ਗਈ ਸੀ, ਮਿੱਟੀ ਨਾਲ ਬੁਰਾ ਹਾਲ ਹੋ ਗਿਆ ਸੀਗਾ ਬਾਹਰ, ਸਾਰੀ ਗੱਡੀ ਭਰ ਗਈ ਸੀਗੀ। ਫਿਰ ਇਹਨਾਂ ਨੇ ਧੋਤੀ ਗੱਡੀ ਤੇ ਨਾਲੇ ਧੋਤਾ ਵਿਹੜਾ, ਉਦੋਂ ਵੀ ਮੈਂ ਵੀਡੀਓ ਬਣਾਈ ਗਈ।